ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਕੁਝ ਕੁ ਦਿਨ ਪਹਿਲਾਂ ਹਰਿਆਊ ਡਸਕਾ ਦੇ ਵਿੱਚ ਜੀ ਬੋਰ ਦੇ ਵਿੱਚ ਕੈਮਰਾ ਮਾਰਨ ਆਏ ਸੀ, ਜਿੱਥੇ ਆਪਾਂ ਨੂੰ ਪਤਾ ਲੱਗਿਆ ਸੀ ਕਿ ਇਹ ਬੋਰ 446 ਫੁੱਟ ਵਿਹਲਾ ਗਾ ਤੇ ਇਹਦਾ ਜਿਹੜਾ ਸੱਲ ਸੀ ਉਹ ਭਰਿਆ ਹੋਇਆ ਸੀਗਾ ਜੀ। ਤੇ ਹੁਣ ਆਪਣੇ ਮਿਸਤਰੀ ਜੀ ਇੱਥੇ ਕੱਲ੍ਹ ਆ ਗਏ ਸੀ, ਮਸ਼ੀਨ ਮਸ਼ੂਨ ਫਿੱਟ ਕਰਕੇ ਉਹਨਾਂ ਨੇ ਬੋਕੀਆਂ ਲਾ ਕੇ ਤੇ ਬੋਰ ਵਿਹਲਾ ਕੀਤਾ ਸੀਗਾ। ਆਹ ਦੇਖ ਲਓ ਤੁਹਾਡੇ ਸਾਹਮਣੇ, ਆਹ ਰੇਤਾ ਕੱਢਿਆ ਪਿਆ ਹੈਗਾ। ਤੇ ਹੁਣ ਆਪਣੇ ਮਿਸਤਰੀ ਜੀ ਉਹ ਕਰ ਰਹੇ ਨੇਗੇ, ਬੋਕੀ ਭੇਜੀ ਹੋਈ ਆ ਥੱਲੇ ਤੇ ਤਾਰ ਮਿਣ ਕੇ ਦੇਖ ਰਹੇ ਨੇ ਵੀ ਇਹ ਬੋਰ ਹੁਣ ਕਿੰਨੇ ਫੁੱਟ ਵਿਹਲਾ ਹੋ ਗਿਆ। ਤੇ ਮਿਸਤਰੀ ਤੋਂ ਉਹ ਵੀ ਪੁੱਛਾਂਗੇ ਵੀ ਕਿੰਨੇ ਫੁੱਟ ਬੋਰ ਵਿਹਲਾ ਹੋ ਗਿਆ। ਤੇ ਆਪਾਂ ਇਹਦਾ ਸੱਲ, ਜਿਵੇਂ ਕਿ ਤੁਹਾਨੂੰ ਪਤਾ, ਇਹਦਾ ਸੱਲ ਭਰਿਆ ਹੋਇਆ ਸੀਗਾ ਜੀ, ਤੇ ਉਹਦੇ ਕਾਰਨ ਇਹਦੇ ਵਿੱਚ ਹੁਣ ਆਪਾਂ ਫਿਲਟਰ ਪਾਉਣਾ ਗਾ। ਤੇ 4 ਇੰਚੀ ਫਿਲਟਰ ਲਿਆਂਦਾ ਪਿਆ ਹੈਗਾ ਇਹਦੇ ਸੱਲ 'ਚ ਪਾਉਣ ਵਾਸਤੇ। ਆਹ ਇੱਧਰ ਪਿਆ ਜੀ ਫਿਲਟਰ। ਪਾਈਪ ਕੱਟ ਕੇ ਪਹਿਲਾਂ ਹੀ ਇਹਦਾ ਮੂੰਹ ਤਿੱਖਾ ਕਰ ਲਿਆ ਸੀ, ਕਿਤੇ ਰਾਹ 'ਚ ਫਸ ਨਾ ਜਾਵੇ। ਲਓ ਜੀ, ਇੱਧਰ ਆਪਣੇ ਮਿਸਤਰੀ ਤਾਰ ਮਿਣਨ ਲੱਗ ਰਹੇ ਨੇ ਫੀਤੇ ਨਾਲ।
ਪਿਆ ਮੇਰੇ ਕੋਲ ਕੀ ਗੋਲੀਆਂ ਦਾ।
ਇਹਨਾਂ ਨਾਲ ਕਹਿੰਦਾ ਮੈਂ ਉੱਥੇ ਜਾਣਾ ਬਠਿੰਡੇ। ਮੈਂ ਤੂੰ ਬਠਿੰਡੇ ਜਾਏਗਾ, ਆਪਣੇ ਫਿਰ ਮੁੜ ਕੇ ਆਏਗਾ।
ਮੈਨੂੰ ਕਹਿੰਦਾ ਸੀ ਜਿੱਥੇ ਮੈਂ ਮਸ਼ੀਨ ਛੱਡ ਕੇ ਆਇਆ ਤੜਕੇ ਫਿੱਟ। ਬੰਟੀ ਕਹਿੰਦਾ ਮੈਂ ਜਾਊਂਗਾ ਉੱਥੇ। ਮੈਂ ਕਿਹਾ ਵਗ ਜਾ ਭਾਈ, ਮੈਨੂੰ ਕੀ।
ਓਏ, ਇਹਨਾਂ ਦੀ ਪਤਾ ਸਾਰਾ ਕੰਮ ਇਹ ਆ, ਇਹ ਤਾਂ ਛੁੱਟੀ ਮਾਰ ਦਿੰਦੇ ਨੇ ਯਾਰ, ਜਿੱਥੇ ਕੰਮ ਹੁੰਦਾ ਵੀ ਜਾਣਾ ਉੱਥੇ ਛੁੱਟੀ ਮਾਰ ਦਿੰਦੇ ਨੇ।
ਗਰਮੀ ਵਾਲੀ ਆ ਬਾਈ।
ਹੈਲੋ।
ਸੋਹਣਾ ਬਾਹਲਾ ਲੱਗਦਾ ਮਿਸਤਰੀ ਫੋਨ 'ਚ। ਲਓ ਜੀ, ਬੋਕੀ ਕੱਢ ਲਈ ਆਪਣੀ ਫਾਈਨਲੀ ਬਾਹਰੇ। ਤੇ ਜਿਵੇਂ ਕਿ 446 ਵਿਹਲਾ ਸੀਗਾ ਤੇ ਹੁਣ ਆਪਣੇ ਬੋਰ ਦੀ ਮਿਣਤੀ ਕਰਕੇ ਆਪਣੇ ਫੀਤੇ ਨਾਲ ਮਿਣ ਕੇ ਦੇਖਿਆ ਸੀਗਾ ਤੇ ਬੋਰ ਆਪਣਾ ਜੀ 503 ਫੁੱਟ ਵਿਹਲਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਈਪ ਪੂਪ ਛੱਡਾਂਗੇ ਤੇ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ। ਲਓ ਜੀ, ਇਸ ਤੋਂ ਬਾਅਦ ਆਪਣਾ ਜਿਹੜਾ ਪ੍ਰੋਸੈਸ ਹੈਗਾ ਉਹ ਸ਼ੁਰੂ ਹੋਣ ਵਾਲਾ ਹੈਗਾ ਤੇ ਫਿਲਟਰ ਛੱਡਾਂਗੇ ਜੀ ਹੁਣ ਆਪਾਂ। ਛੱਡਾਂਗੇ ਜੀ। ਤੇ ਤਿਆਰੀ ਆਪਣੀ ਆ, ਕਸੀ ਜਾਂਦੇ ਨੇ, ਰੱਸੇ ਰੁੱਸੇ ਕਸੀ ਜਾਂਦੇ ਨੇ ਆਪਣੇ ਫਿਲਟਰ ਦੇ ਵਿੱਚ।
ਬੰਦੇ ਨੂੰ ਹੱਥ ਨੇ ਕਹਿ ਦੀਂ, ਬੰਦੇ ਨੂੰ ਤਾਂ ਕਹਿ ਦੇ, ਮੈਂ ਤੈਨੂੰ ਐ ਥੋੜੂ ਕਹਿਣਾ, ਬੰਦੇ ਨੂੰ ਕਹਿ ਕੇ ਤੂੰ ਉਹਦੀ ਤਰ੍ਹਾਂ ਤੋਂ ਹੋਇਆ ਪਿਆ ਸਾਰੇ ਬੰਦਿਆਂ ਦਾ। ਹੋਰ ਉਹ ਬਠਿੰਡੇ ਭੇਜਣੇ ਨੇ ਬੰਦੇ।
ਲਓ ਜੀ, ਆ ਚੁੱਕਾ ਆਪਣਾ ਦੂਸਰਾ ਫਿਲਟਰ। 20-20 ਫੁੱਟ ਦੀਆਂ ਲੈਂਥਾਂ ਨੇ ਜੀ ਇਹ।
ਬਸ ਕੋਈ ਨਾ, ਬਸ ਤੂੰ ਤੜਕੇ ਬਾਈ
ਓਏ, ਮਗਰ ਨਾ ਲਾ ਦੀਂ ਟਰਾਂਸਫਾਰਮਰ ਦੇ ਚਾ।
ਬਿੰਦੂ ਪੂਰੇ ਨੂੰ ਬੋਲਦਾ ਭੈਣ ਦਾ ਯਾਰ, ਤੂੰ ਤਾਂ 2 ਮਿੰਟਾਂ 'ਚ ਇੱਥੋਂ ਬਣਾ ਦੂੰਗਾ ਨਾ ਮੈਂ ਇਹਦੀ। ਮੈਂ ਪਕਾਈ ਦੇ ਕੇ ਆਇਆ ਗਲਾਸ ਉਹਦੀ ਨਾਲ ਦੀ ਨਾਲ ਚਾਰ ਗਲਾਸ।
ਚੱਲਦਾ ਬੋ ਆ।
ਇੱਥੇ ਲਾ ਜਾਲੀ ਦੀ ਲਾ।
ਜਾਲੀ
ਸਿੱਧਾ ਕਰ ਲਾ। ਉਹ ਭੈਣ ਦੇ ਪਰ ਝਾੜ ਝੂੜ ਕੇ ਤਾਂ ਦੇਖ ਲੈ ਤੇ ਗਾਲ ਲਾ ਦੇ।
ਚੱਲ
ਚੱਲ, ਦੱਬ ਦੇ।
ਬਸ।
ਇੰਨਾ ਵਗ ਗਿਆ।
ਤੇ ਤਾਂ ਧਾਗਾ ਦੇ ਦੇ ਜਲੀ ਦੀ ਤਾਈ।
ਧਾਗਾ ਦੀ ਮਾਮੇ ਨੂੰ ਮੜਾ ਹੋ ਪਿਆ।
ਲਾ ਦੇ ਰੁੱਟ ਲਾਉਣਾ।
ਓਏ ਡੱਟ ਲਾ ਦੇ ਓਏ ਮਿੱਠੂ।
ਬੱਟੇ ਨਾਲ ਦੂਜੇ ਕੋਕੇ ਹੈਗੇ ਨੇ।
ਉਹ ਪਿਆ, ਉਹੀ ਚੜ ਜੂ, ਉਹੀ ਉਹਦੇ ਵੀ ਆਪਣੇ ਉਹੀ ਲਾਈ। ਬਸ ਇਹ ਕੀ ਲੋੜ ਹੈ ਮਾਮਾ ਇਹਨਾਂ ਉਰੇ ਰੱਖ।
ਜਿੱਥੇ ਪਹਿਲਾਂ ਕਰਕੇ ਆਏ ਸੀ ਮੋਟੇ ਪੁਲਾਇਆਂ ਦੇ ਥੱਲੋਂ ਦੀ ਲੰਘ ਕੇ ਉੱਥੇ ਚੰਡੀਗੜ੍ਹ ਤੁਸੀਂ, ਇਹਦੇ ਪੁਲਿਸ ਵਾਲਿਆਂ ਨੇ ਘੇਰਿਆ ਸੀ।
ਪੁਲ ਜਾਣਾ ਸਿੱਧਾ ਲੰਘ ਕੇ ਸਾਨੂੰ ਘੇਰਿਆ ਸੀ।
ਸਾਨੂੰ ਘੇਰਿਆ ਸੀ ਪੁਲਿਸ ਵਾਲਿਆਂ ਨੇ।
ਉਹ ਜਿੱਥੋਂ ਹਾਈਵੇ ਉੱਤੇ ਕੱਢ ਯਾਰ ਤੂੰ ਆ ਜਾ ਥੱਲੇ।
ਦੇਖੋ ਇੱਕ ਬਈ ਕਾਲੇ ਦੀ ਦੁਕਾਨ ਜਾਣਦਾ ਹੈਗਾ?
ਕਿੱਥੇ ਆ?
ਨਾਲੇ ਤੇ ਕਾਲੀ ਦੁਕਾਨ ਨਾਲੇ।
ਜਿਹਦਾ ਆਪਣੇ ਪੈਂਚਰ ਨਹੀਂ ਲਾਇਆ ਸੀ ਉਹ ਬਿਜਲੀ ਵਾਲੇ ਦੇ ਜਾਣਦਾ ਤਰਸੇਮ ਦੇ।
ਉਹ ਨਾਲੇ ਨਾਲ ਲੱਗਣੀ ਐ।
ਇੱਕ ਤਾਂ ਨਾਲੇ ਤੇ ਆ।
ਨਾਲੇ ਤੋਂ ਗਾਹਾਂ ਪਹਿਲੇ ਪਾਸੇ ਨਾਲੇ ਦਾ ਟੱਪ ਕੇ
ਨਾਲੇ ਦਾ ਪੁਲ ਟੱਪਣ ਸਾਰ ਦੇਖ ਕਾਲੇ ਦੀ ਦੁਕਾਨ।
ਇੱਕ ਤਾਂ ਇੱਧਰਲੇ ਪਾਸੇ ਨਾਲ।
ਉੱਤੀ ਆ, ਉੱਤੀ ਦੁਕਾਨ ਆ ਨਾਲ ਹੀ।
ਉਹ ਡੇਰੇ ਦੇ ਵਿੱਚ ਆ ਦੁਕਾਨ ਉਹਦੀ।
ਆਪਣੇ ਪੈਂਚਰ ਲਾਇਆ ਸੀਗਾ ਯਾਰ, ਉਰਲੇ ਪਾਸੇ ਹੀ ਐ।
ਉਹ ਮੰਦਰ ਦੇ ਉੱਥੇ ਹੀ ਲਾਈ ਗਿਆ ਯਾਰ।
ਮੁੰਡਾ ਜਿਹੜਾ ਮੁੰਡਾ ਜਿਹਾ ਆ ਜਾ ਓਏ ਹੱਥ ਪਾ।
ਪਿੰਡ 'ਚ ਆ ਵੜਨ ਦੀ ਲੋੜ ਹੀ ਨਹੀਂ ਆ, ਵੱਡੇ ਨਾਲੇ ਦਾ ਪੁਲ ਟੱਪਣ।
ਗੁਰੂ ਘਰ ਪਤਾ ਨੀ ਡੇਰਾ ਉਹਦੇ ਸਾਹਮਣੇ ਆ।
ਉਹ ਬਾਈ ਨਾਲ ਜਾਂਦਾ, ਨਾਲ ਜਾਂਦਾ ਮਹਾਰਾਜ।
ਇੱਕ ਬੰਦੇ ਨੂੰ ਗੱਲ ਕਰਨਾ ਦੇ ਭਾਵੇਂ ਦੇ।
ਇੱਕ ਬੰਦੇ ਨੇ ਰੱਸਾ ਚੱਕ ਮਾਮੇ। ਠੇਕਾ ਤਾਂ ਇੰਨਾ ਪੁੱਛਦੇ ਨਹੀਂ ਵੀ ਇੱਥੇ ਆ, ਇੱਥੇ ਆ, ਤਾਂ ਉਹਦੀ ਭਾਲ ਲੈਂਦੇ ਆ।
ਉਹ ਕਾਹਨੂੰ, ਉਹ ਤਾਂ ਪਿੰਡ 'ਚ ਵੜਨ ਦੀ ਲੋੜ ਹੀ ਨਹੀਂ।
ਇੱਥੇ ਰੋਕ ਲਾ ਮਾੜਾ ਜਿਹਾ।
ਹੋਰ ਉਹਦੀ ਦੱਸ ਦਿੰਦੇ ਵੀ ਉਰੇ ਆ ਬਾਈ ਠੇਕਾ।
ਉੱਥੇ ਦੋ ਦੀ ਆ ਦੁਕਾਨ। ਉਹ ਕਾਲੇ
ਇੱਕ ਤਾਂ ਵਧੀਆ ਯਾਰ, ਕੀ ਆ ਉਹਦਾ ਨਾਮ ਆਪਾਂ ਕਹਿ ਦਿੰਦੇ ਉਹਦੇ ਕੋਲੇ।
ਮੋਟਰਸਾਈਕਲ।
ਉਹ ਪੁੱਛ ਲਈ ਉਹਦੇ ਭੈਣ ਦਾ ਖਤਰਾ 20 ਤਾਂ ਬੰਦੇ ਬੈਠਣਗੇ ਰਾਤ ਹੋਰ।
ਮੂੰਹ ਹੈਗਾ ਨਾਲੇ ਦੇ। ਉਹ ਤਾਂ ਭੈਣ ਦਾ ਯਾਰ ਫੱਟੜ ਕਰ ਰੱਖਿਆ ਤੁਸੀਂ ਇਹਨੂੰ।
ਮੂੰਹ ਤੇ ਕਾ ਮਰੀ ਨਾ।
ਚੱਕ ਨੂੰ ਓਏ ਯਾਰ।
ਚੱਕਵਾਂ ਚੁੱਲ੍ਹਾ ਇੱਕ ਉਧਰ ਲੰਘ ਗਿਆ ਅੱਜ।
ਚੱਕਵਾਂ ਚੁੱਲ੍ਹਾ ਉਹਦਾ ਜਾਣੀ ਓਏ ਤੜਕੇ ਜੀ ਇਹਦੀ ਬੁੜਕਦਾ।
ਹਾਂ।
ਉਹ ਛੱਡ ਦੇ ਓਏ, ਓਏ ਓਏ ਕਰੀ ਜਾਣਾ ਓਏ ਮੇਰਾ ਸਾਲਾ।
ਬੁੜਕਦਾ ਸੀ ਤੜਕੇ। ਕਹਿੰਦਾ ਮੈਨੂੰ ਐਂ ਕਹਿੰਦੇ ਹੋ। ਲਾ ਦੇ।
ਲਾਓ। ਆ ਰੇਤਾ ਦਾ ਮੂੰਹ ਹੀ ਇਹਦੇ ਵਿੱਚੋਂ ਯਾਰ। ਉਹ ਜੇ ਕਿੰਨਾ ਰੇਤਾ ਪਿਆ ਭੈਣ ਚੋਦ ਯਾਰ।
ਮੈਂ ਤਾਂ ਕੁਛ ਨਹੀਂ ਕਹਿੰਦਾ।
ਬਸ ਬਾਈ ਸੁੱਕੇ ਜਾਣ ਦੇ।
ਕੰਮ ਲਾ ਬਾਈ, ਕਿਹੜਾ ਰੁੱਟ ਲਾਉਣਾ ਪਊ ਯਾਰ।
ਮੈਂ ਐਸੀ
ਅਰੇ ਸੁੱਕੇ ਜਾਣ ਦੇ ਬਾਈ, ਸੁੱਕੇ ਕਿੰਗ ਦਾ ਸਲੋਚਨਾ ਸੁੱਕੇ ਜਾਣ ਦੇ।
ਓਏ ਕਿੰਗ ਦਾ ਹੋਵੇ ਜਿਹਦੀ।
ਹਾਂ, ਚਲੋ ਚਲੋ, ਹੋਰ ਹੀ ਪਾਸੇ ਲਾ ਦਾਂਗੇ।
ਆਇਆ ਫਿਰ ਤੈਨੂੰ ਪਤਾ ਹੀ ਆ। ਹੁਣ ਚੱਲਦੀ ਰਹਿਣਾ ਨਾ ਇੰਨਾ ਕਰਾਉਣਾ ਨਾ ਲਵੇ। ਚੱਲ।
ਅਰੇ ਨਾ ਚੱਕੀ, ਅਰੇ ਨਾ ਚੱਕੀ।
ਹੋਰ ਕੁਛ ਨਹੀਂ, ਮੈਂ ਤਾਂ
ਦਾਰੂ ਵਧੀਆ ਦਿਆ ਕਰ ਇਹਦੀ ਤੇ ਵੱਧ ਨਾ ਦਿਆ ਕਰ ਇਹਨੂੰ।
ਇਹਨੂੰ ਕੱਲ ਭੈਣ ਦੇ ਪਊਏ ਪੀਤਾ ਇਹਨੇ ਤੇ ਸੀਰੇ ਨੇ ਦੀ ਲਿਆ ਪਊਆ ਪੂਆ ਲਾ ਕੇ।
ਮਿੱਠੂ ਨੂੰ।
ਮੈਂ ਕਿਹਾ ਮੁੱਕੀਆਂ ਖਾ, ਮੈਂ ਕਿਹਾ ਭੈਣ ਦੇ ਘਰ ਦੇ ਬੱਬਾ ਖਜੋ ਮੈਥੋਂ ਮੇਰੇ ਕੋਲ।
ਸਾਡੇ ਗੇਟ ਮੂਹਰੇ ਖੜ ਕੇ ਮਿੱਠੂ ਉਹਨੇ ਮੋਦੀ ਨੇ ਉਂਗਲੀ ਮਾਰੀ ਉਹ ਸੀਰੇ ਦੇ।
ਕਿਹਦੇ?
ਸੀਰੇ ਦੇ।
ਮੈਂ ਪਊਆ ਪੂਆ ਪੀਤਾ ਕੱਲ ਭੈਣ ਦੇ ਨਾਲ।
ਬਸ ਫਿਰ।
ਮੈਂ ਕਿਹਾ ਵੱਧ ਦਾਰੂ ਦੂਰੂ ਨਾ ਪੀਓ, ਮੇਰੇ ਕੋਲ ਭਾਜੋ ਦੋਨੀ ਭਾਜੋ ਭੈਣ ਦੇ ਯਾਰੋ। ਮੈਂ ਕਿਹਾ ਰੁਪਈਆ ਤੁਸੀਂ ਜੋੜਨਾ ਨਹੀਂ।
ਲਓ ਜੀ, ਫਿਲਟਰ ਛੱਡਣ ਲੱਗਿਆ ਆਪਣਾ।
ਉਹ ਯਾਰ ਛੱਡ ਦੇ।
ਛੱਡ ਦੇ ਵੀਰੇ।
ਆਉਣ ਦੇ, ਆਉਣ ਦੇ, ਆਉਣ ਦੇ, ਰੋਕ ਲਾ, ਰੋਕ ਦੇ ਯਾਰ, ਆਉਣ ਦੇ ਯਾਰ, ਕੁਛ ਨਹੀਂ ਲਾਉਣ ਦੇ।
ਓਏ ਕੁਛ ਨਹੀਂ ਹੁੰਦਾ, ਜਾਣ ਦੇ ਗੋਲੀ ਮੰਗਾ ਸੀ ਉੱਤੇ ਹੀ ਘੁਮਾ ਕੇ ਮੇਰੇ ਸਾਲੇ ਨੂੰ।
ਹੌਲੀ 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 ਹੌਲੀ, ਆਉਣ ਦੇ, ਆਉਣ ਦੇ, ਇੰਨੀ ਸਪੀਡ ਨਹੀਂ ਆਉਣਾ, ਮਾੜਾ ਜਿਹਾ ਤਾਂ ਲਾ ਕੇ ਰੱਖਿਆ ਕਰ।
ਲਓ ਜੀ, ਛੱਡਤਾ ਫਿਲਟਰ ਆਪਣਾ ਥੱਲੇ ਤੇ ਕੱਢਦੇ ਤਾਰ ਆਪਣੀ ਬਾਹਰੇ ਤੇ ਕੁੰਡੀ ਬਾਹਰੇ ਕੱਢਦੇ ਹੁਣ ਆਪਣੀ।
ਚੱਲ ਬਾਈ।
ਆ ਗਈ ਜੀ ਕੁੰਡੀ ਬਾਹਰੇ।
ਆ ਨਾਲ ਹੀ ਆ ਉੱਥੇ, ਉੱਤੇ ਤਾਂ ਬਾਕੀ 200 ਫੁੱਟ ਤੋਂ ਕਹਿੰਦਾ 200 ਫੁੱਟ ਤਾਰ।
ਬੋਕੀ ਪਾ ਕੇ ਫਿਲਟਰ ਦੇ ਉੱਪਰ ਲਾਵਾਂਗੇ ਤਾਂ ਕਿ ਫਿਲਟਰ ਆਪਣਾ ਛੇਤੀ ਤੋਂ ਛੇਤੀ ਥੱਲੇ ਜਾ ਕੇ ਲੱਗ ਸਕੇ ਜੀ। ਲਓ ਜੀ, ਛੱਡ ਕੇ ਬੋਕੀ ਜਮਾ ਦੇ ਉੱਤੇ ਧਰਾਂਗੇ ਜੀ ਤਾਂ ਕਿ ਉਹ ਜਲਦੀ ਤੋਂ ਜਲਦੀ ਥੱਲੇ ਜਾ ਪਹੁੰਚੇ ਫਿਲਟਰ ਆਪਣਾ ਤੇ ਬੋਕੀ ਦਾ।
ਪਤਾ ਲੱਗਿਆ। ਉਹ ਵੀਡੀਓ 'ਚ ਲੱਗ ਰਿਹਾ ਤਾਂ। ਵੀਰੇ, ਆ ਪਿੰਡ ਹੈਗਾ ਹਰਿਆਉ, ਜਿਲਾ ਸੰਗਰੂਰ ਹੈ। ਆ ਬਰਮੇ ਵਾਲਾ ਬੋਰ ਸੀਗਾ ਵੀਰ ਦਾ। ਇਹ ਪਾਣੀ ਘਟ ਗਿਆ ਸੀ ਇਹਦਾ, ਸੱਲ ਭਰ ਗਿਆ ਸੀ ਸਾਰਾ। 52 53 ਫੁੱਟ ਸੱਲ ਆਪਾਂ ਖਾਲੀ ਕਰਿਆ। ਆਹ ਦੇਖੋ, ਤੁਹਾਡੇ ਸਾਹਮਣੇ ਬੋਰ ਜਮਾ ਓਕੇ ਚੱਲ ਰਿਹਾ। ਆਹ ਦੇਖੋ, ਤੁਹਾਡੇ ਸਾਹਮਣੇ ਬੋਰ ਬਿਲਕੁਲ ਓਕੇ ਚੱਲ ਰਿਹਾ ਹੈ। ਇਹ ਪਹਿਲਾਂ ਅਸੀਂ ਮਾਰਿਆ ਸੀ ਇਹਦੇ ਵਿੱਚ ਕੈਮਰਾ, ਉਦੋਂ ਬਾਅਦ ਇਹਦੇ ਵਿੱਚ ਸੱਲ ਦੇ ਵਿੱਚ ਪੈਪ ਪਾਇਆ, ਰੋੜ ਰੂੜ ਭਰ ਗਈ ਸੱਲ ਦੇ ਵਿੱਚ। ਉਦੋਂ ਬਾਅਦ ਇਹ ਬੋਰ ਆਪਾਂ ਠੀਕ ਕਰਿਆ। ਆਹ ਦੇਖੋ, ਤੁਹਾਡੇ ਸਾਹਮਣੇ ਜਮਾ ਓਕੇ ਚੱਲ ਰਿਹਾ। ਬਾਕੀ ਆ ਬਾਈ ਨੂੰ ਪੁੱਛ ਸਕਦੇ ਹੋ ਮਾੜਾ ਜਿਹਾ।
ਦੱਸੀ ਬਾਈ ਕੀ ਹੋਇਆ ਸੀ? ਇਹਦਾ ਸੱਲ ਭਰਿਆ ਸੀ ਵੀਰੇ। ਸੱਲ ਭਰਿਆ ਸੀ ਵੀਰੇ।
ਅੱਛਾ।
ਹਾਂ, ਉਹ ਠੀਕ ਹੈ ਹੁਣ।
ਠੀਕ ਹੈ, ਪਾਣੀ ਘਟ ਗਿਆ ਸੀ ਨਾਲੇ।
ਹਾਂ, ਪਾਣੀ ਘਟ ਗਿਆ ਸੀ।
ਠੀਕ ਹੈ।
ਰੇਤਾ ਬਾਹਲਾ ਦਿੰਦਾ ਸੀ ਜੀ ਇਹ ਬਹੁਤ ਜ਼ਿਆਦੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਤਾਂ ਥੋੜਾ ਥੋੜਾ ਹੀ ਪਾਣੀ ਰਹਿ ਗਿਆ ਜੀ ਇਹਦਾ।
ਅੱਛਾ ਜੀ।
ਪਹਿਲਾਂ ਨਿਰੀ ਰੇਤਾ ਦੇਣ ਲੱਗ ਗਿਆ ਜੀ ਇਹ।
ਅੱਛਾ, ਪਹਿਲਾਂ ਕੈਮਰਾ ਮਾਰਿਆ ਵੀਰੇ ਆਪਾਂ, ਉਦੋਂ ਬਾਅਦ ਕੈਮਰੇ ਨਾਲ ਆਪਾਂ ਨੂੰ ਪਤਾ ਲੱਗਿਆ ਵੀ ਇਹਦਾ ਸੱਲ ਬੰਦ ਆ ਸਾਰਾ।
ਹਾਂਜੀ, ਹਾਂਜੀ।
ਆਪਾਂ ਮਸ਼ੀਨ ਲਾਈ, ਮਸ਼ੀਨ ਲਾ ਕੇ, ਬੋਕੀਆਂ ਲਾ ਕੇ ਇਹਦਾ 52 53 ਫੁੱਟ ਸੱਲ ਭਰਿਆ ਹੋਇਆ ਸੀ ਵੀਰੇ। ਜਿਹੜਾ ਰੋੜ ਆ ਤੁਹਾਡੇ ਸਾਹਮਣੇ ਦੇਖ ਰਹੇ ਹੋ ਰੋੜ, ਇਹ ਸਾਰੇ ਛੱਪੜੀ ਦੇ ਮੂੰਹ ਤੇ ਲੱਗ ਗਏ ਸੀਗੇ ਆ ਕੇ।
ਹਾਂ, ਕੱਢੇ ਨੇ।
ਉਹਦੇ ਕਾਰਨ ਇਹ ਬੋਰ ਪਾਣੀ ਘਟ ਗਿਆ ਸੀ, ਨਾਲੇ ਬਰੀਕ ਸੀੜੇ ਚੋਂ ਪਾਣੀ ਕਰਨ ਲੱਗਾ ਸੀ, ਪਾਣੀ ਦੇਣ ਲੱਗ ਗਿਆ ਸੀ, ਥੋੜਾ ਥੋੜਾ ਦਿੰਦਾ ਸੀਗਾ। ਹੁਣ ਆਪਾਂ ਇਹਦੀ ਪੱਤਣ ਖੋਲੀ ਆ, ਪੱਤਣ ਖੋਲ ਕੇ ਤੁਹਾਡੇ ਸਾਹਮਣੇ ਜਮਾ ਓਕੇ ਚੱਲ ਰਿਹਾ ਬੋਰ। ਆਪਣਾ ਪਿੰਡ ਨਮੋਲ ਆ, ਜ਼ਿਲ੍ਹਾ ਸੰਗਰੂਰ ਆ। ਡਿੱਗੀਆਂ ਫਸੀਆਂ ਮੋਟਰਾਂ, ਟੁੱਟੇ ਫੁੱਟੇ ਬੋਰ ਠੀਕ ਕਰਵਾਉਣ ਲਈ ਮਿਲੋ। ਬੋਰਾਂ ਵਿੱਚ ਕੈਮਰੇ ਮਾਰਦੇ ਆ, ਕਿਸੇ ਦਾ ਬੋਰ ਕੋਈ ਰੇਤਾ ਮਾਰਦਾ ਬਾਈ, ਉਹ ਹਟਾਉਂਦੇ ਆ। ਜਿਹੜੀ ਮਰਜ਼ੀ ਸਟੇਟ ਹੋਵੇ ਬਾਈ, ਸਾਰੀਆਂ ਸਟੇਟਾਂ ਦੇ ਵਿੱਚ ਕੰਮ ਕਰਦੇ ਆ। ਬਾਕੀ ਆ ਬਾਈ ਦਾ ਨੰਬਰ ਲੈ ਸਕਦੇ ਹੋ, ਪਿੰਡ ਦਾ ਬਾਈ ਦਾ ਹਰਿਆਉ ਆ, ਜ਼ਿਲ੍ਹਾ ਸੰਗਰੂਰ ਆ। ਇਹਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਦਾ ਕੰਮ ਕਰਿਆ ਬਾਈ ਦਾ ਆਪਾਂ, ਇਹਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਪੁੱਛ ਸਕਦੇ ਹੋ ਇਹਨੂੰ ਆ ਕੇ ਵੀ ਤੁਹਾਡਾ ਕੰਮ ਕਿਵੇਂ ਲੱਗਿਆ ਵੀਰੇ ਆਪਣਾ ਕੰਮ?
ਬਹੁਤ ਵਧੀਆ।
ਠੀਕ ਹੈ ਬਾਈ, ਓਕੇ ਬਾਈ, ਧੰਨਵਾਦ ਵੀਰੇ।
ਬਹੁਤ ਵਧੀਆ, ਧੰਨਵਾਦ ਜੀ। ਠੀਕ ਹੈ ਵੀਰੇ। ਕੌਣ ਆ?
ਹੈਲੋ।
ਜੀ।